ਆਪਰੇਸ਼ਨ ਸੀਲ ਦੇ ਤਹਿਤ ਅੱਜ ਪਠਾਨਕੋਟ ਵਿਖੇ ਪੁਲਿਸ ਵੱਲੋਂ ਪੰਜਾਬ ਦੇ ਨਾਲ ਲੱਗਦੇ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਵਿਖੇ ਪੰਜਾਬ ਦੇ ਨਾਕਿਆਂ ਤੇ ਵਧਾਈ ਗਈ ਸਖਤੀ। ਐਸਐਸਪੀ ਪਠਾਨਕੋਟ ਵੱਲੋਂ ਖੁਦ ਇੰਟਰਸਟੇਟ ਨਾਕਿਆਂ ਦਾ ਕੀਤਾ ਜਾ ਰਿਹਾ ਹੈ ਨਿਰੀਖਣ। ਜ਼ਿਲ੍ਹੇ ਦੇ ਵੱਖ-ਵੱਖ ਜਗ੍ਹਾ ਤੇ ਕੁੱਲ ਤੇਈ ਨਾਕੇ ਲਗਾਏ ਗਏ। ਪੁਲਿਸ ਵੱਲੋਂ ਦੂਸਰੇ ਸੂਬਿਆਂ ਤੋਂ ਆ ਰਹੀਆਂ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਅੱਜ ਪਠਾਨਕੋਟ ਪੁਲਿਸ ਵੱਲੋਂ ਆਪਰੇਸ਼ਨ ਸੀਲ ਛੇ ਦੇ ਤਹਿਤ ਪੰਜਾਬ ਦੇ ਨਾਲ ਲੱਗਦੇ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੀਆਂ ਸੀਮਾਵਾਂ ਹਨ, ਉਹਨਾਂ ਤੇ ਚੌਕਸੀ ਵਧਾ ਦਿੱਤੀ ਗਈ ਹੈ। ਪੁਲਿਸ ਵੱਲੋਂ ਇੰਟਰਸਟੇਟ ਨਾਕਿਆਂ ਤੇ ਪੁਲਿਸ ਫੋਰਸ ਵੀ ਵਧਾਈ ਗਈ ਹੈ ਅਤੇ ਅੱਜ ਆਪਰੇਸ਼ਨ ਸੀਲ ਛੇ ਦੇ ਤਹਿਤ ਜਿੱਥੇ ਬਾਹਰੀ ਸੂਬਿਆਂ ਤੋਂ ਆ ਰਹੀਆਂ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ, ਉੱਥੇ ਹੀ ਲੋਕ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸ਼ਰਾਰਤੀ ਅਨਸਰਾਂ ਤੇ ਨੱਥ ਪਾਉਣ ਦੇ ਲਈ ਸਖਤੀ ਕੀਤੀ ਗਈ ਹੈ ਅਤੇ ਪਠਾਨਕੋਟ ਵਿਖੇ ਪੂਰੇ ਜ਼ਿਲ੍ਹੇ ਵਿੱਚ ਕੁੱਲ ਤੇਈ ਨਾਕੇ ਲਗਾਏ ਗਏ ਹਨ, ਜਿਨ੍ਹਾਂ ਦਾ ਨਿਰੀਖਣ ਐਸਐਸਪੀ ਪਠਾਨਕੋਟ ਵੱਲੋਂ ਖੁਦ ਕੀਤਾ ਜਾ ਰਿਹਾ ਹੈ ਅਤੇ ਕਈ ਨਾਕਿਆਂ ਤੇ ਨਸ਼ੀਲੇ ਪਦਾਰਥਾਂ ਦੀ ਰਿਕਵਰੀ ਹੋਣ ਦੇ ਮਾਮਲੇ ਵੀ ਸਾਹਮਣੇ ਆਏ ਹਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਆਪਰੇਸ਼ਨ ਸੀਲ ਛੇ ਦੇ ਤਹਿਤ ਪਠਾਨਕੋਟ ਵਿਖੇ ਕੁੱਲ ਤੇਈ ਨਾਕੇ ਲਗਾਏ ਗਏ ਹਨ ਅਤੇ ਕਰੀਬ ਚਾਰ ਸੌ ਪੁਲਿਸ ਜਵਾਨਾਂ ਨੂੰ ਤਾਇਨਾਤ ਕੀਤਾ ਗਿਆ ਹੈ। ਦੱਸਿਆ ਕਿ ਇਸ ਤੋਂ ਇਲਾਵਾ ਬੀਐਸਐਫ ਵੀ ਸੁਰੱਖਿਆ ਦੇ ਮੱਦੇਨਜ਼ਰ ਤਾਇਨਾਤ ਕੀਤੀ ਗਈ ਅਤੇ ਬਾਹਰੀ ਸੂਬਿਆਂ ਤੋਂ ਆ ਰਹੀਆਂ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਤਾਂ ਕਿ ਜਿੱਥੇ ਨਸ਼ਾ ਤਸਕਰਾਂ ਦੇ ਨੱਥ ਪਾਈ ਜਾ ਸਕੇ, ਲੋਕ ਸਭਾ ਚੋਣਾਂ ਸਹੀ ਤਰੀਕੇ ਦੇ ਨਾਲ ਨਿਬੇੜੀਆਂ ਜਾ ਸਕਣ।
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੀ, ਜਿੱਥੇ ਅੱਜ ਅ, ਪੂਰੇ ਪੰਜਾਬ ਦੇ ਵਿੱਚ ਆਪਰੇਸ਼ਨ ਸੀਲ ਚਲਾਇਆ ਜਾਏਗਾ। ਤਾਂ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਅਸੀਂ ਇਸ ਸਮੇਂ ਖੜੇ ਹਾਂ ਮਾਧੋਪੁਰ ਨਾਕੇ ਦੇ, ਜੋ ਜੇ ਐਂਡ ਕੇ ਸਟੇਟ ਨਾਕਾ ਹੈਗਾ, ਜਿੱਥੋਂ ਕਿ ਹਰ ਇੱਕ ਵਾਹਨ ਦੀ ਜਿਹੜੀ ਪੁਲਿਸ ਪਾਸੋਂ ਬੜੀ ਬਰੀਕ ਨਾਲ ਚੈਕਿੰਗ ਕੀਤੀ ਜਾਏਗੀ ਬਹੁਤ। ਪਰ ਜੇ ਗੱਲ ਕਰੀਏ, ਤੁਹਾਨੂੰ ਅਭੀ ਦੱਸ ਦਈਏ ਕਿ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਆਪਰੇਸ਼ਨ ਸੀਲ ਹੈ, ਜਿਹੜਾ ਦੱਸਿਆ ਜਾਂਦਾ ਕਿ ਪੂਰੇ ਪੰਜਾਬ ਵਿੱਚ ਚਲਾਇਆ ਜਾਇਆ ਕਰਦਾ, ਪਰ ਜਿਵੇਂ ਤੋਂ ਲੈ ਕੇ ਦੋ ਵਜੇ ਤੱਕ ਜਿਹੜਾ ਆਪਰੇਸ਼ਨ ਸੀਲ ਜਿਹੜਾ ਉਹ ਛੇ ਚਲਾਇਆ ਜਾਇਆ ਕਰਦਾ ਆ। ਚਲੋ ਗੱਲਬਾਤ ਕਰਦੇ ਆ ਐਸਐਸਪੀ ਪਠਾਨਕੋਟ ਨਾਲ, ਕੀ ਕਹਿਣਾ ਉਹਨਾਂ ਦਾ ਜੀ।
ਸੋ ਮਾਨਯੋਗ ਡੀਜੀਪੀ ਪੰਜਾਬ ਅ, ਦੀ ਇੰਸਟਰਕਸ਼ਨਸ ਦੇ ਕੰਪਲਾਈਂਸ ਦੇ ਤਹਿਤ ਔਰ special D G law and order the supervision ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਆਪਰੇਸ਼ਨ ਸੀਲ ਛੇ ਚਲਾਇਆ ਜਾ ਰਿਹਾ ਹੈ। ਇਹਦੇ ਵਿੱਚ ਜਿਹੜੇ ਸਾਡੇ ਦਸ ਸਰਹੱਦੀ ਜ਼ਿਲ੍ਹੇ ਹੈ, ਅ, ਜਿਹਨਾਂ ਦੀ ਬਾਉਂਡਰੀ ਗੁਆਂਢੀ ਸੂਬਿਆਂ ਦੇ ਨਾਲ ਅ, ਰਲਦੀ ਹੈ, ਉੱਥੇ ਇਹ ਬੇਸਿਕਲੀ ਚਲਾਇਆ ਜਾ ਰਿਹਾ ਹੈ। ਇਹਦੇ ਵਿੱਚ ਅਕ੍ਰੋਸ ਦਾ ਪੰਜਾਬ ਕਰੀਬਨ ਦੋ ਸੌ ਵੀਹ ਨਾਕਾ ਪੁਆਇੰਟਸ ਇੰਸਟਾਲ ਹੋਏ ਨੇ, ਜਿੱਥੇ ਚੈਕਿੰਗ ਚੱਲ ਰਹੀ ਹੈ। ਤਾਂ as far as Pathankot goes, Pathankot ਦੇ ਵਿੱਚ ਕਰੀਬਨ ਤੇਈ ਨਾਕੇ, ਜਿਨ੍ਹਾਂ ਦੇ ਵਿੱਚ ਕਰੀਬਨ ਬਾਰਾਂ ਜਿਹੜਾ ਹੈਗੇ ਪਰਮਾਨੈਂਟ ਐਂਡ ਗਿਆਰਾਂ ਟੈਂਪਰੇਰੀ ਨਾਕੇ ਇੰਸਟਾਲ ਕੀਤੇ ਅ, ਹੋਏ ਨੇ ਐਂਡ ਇੱਥੇ ਅ, ਅਸੀਂ ਚੈਕਿੰਗ ਕਰ ਰਹੇ ਨੇ। ਐਂਡ ਇਹ ਇਸ ਕਰਕੇ ਵੀ ਬੜਾ ਜ਼ਰੂਰੀ ਹੈ ਕਿਉਂਕਿ model code of conduct is in operation. ਇਹਦੇ ਵਿੱਚ ਜਿਹੜੇ ਕੋਈ ਸਸਪੀਸ਼ੀਅਸ ਬੰਦੇ ਜਾਂ ਸਸਪੀਸ਼ੀਅਸ ਗੱਡੀਆਂ, ਅਸੀਂ ਉਹਨਾਂ ਨੂੰ ਚੈੱਕ ਕਰ ਰਹੇ ਨੇ। ਜਿਹੜੇ ਸਾਡੇ ਕੋਲ ਸੌਫਟਵੇਅਰਸ ਵੀ ਹੈਗੇ ਨੇ, ਪਾਇਸ ਵਾਹਨ ਐਂਡ ਐਵਰੀਥਿੰਗ, ਜਿਹੜੇ ਇਕਵਿਪਮੈਂਟ ਸਾਡੇ ਕੋਲ ਹੈ, ਉਹ ਅਸੀਂ ਕਰ ਰਹੇ ਨੇ। ਐਂਡ ਇਹਦੇ ਵਿੱਚ ਇੱਕ ਇੰਪੋਰਟੈਂਟ ਜਿਹੜਾ ਫੀਚਰ ਇਹ ਵੀ ਹੈ ਕਿ ਜਿਹੜੇ ਮਿਰਰ ਨਾਕਾਜ਼ ਹੈ ਦੂਜੀ ਸਟੇਟਸ ਦੇ, ਜਿਵੇਂ ਅਸੀਂ ਇੱਥੇ ਖੜੇ ਹਾਂ ਮਾਧੋਪੁਰ ਨਾਕਾ ਜਿਹੜਾ ਪਠਾਨਕੋਟ ਦਾ ਨਾਕਾ ਹੈ, ਕੋਰਸਪੋਂਡਿੰਗਲੀ ਜਿਹੜਾ ਲਖਨਪੁਰ ਨਾਕਾ ਹੈ ਅ, ਕਠੂਏ ਦਾ, ਤਾਂ ਉੱਥੇ ਵੀ ਅਸੀਂ ਇਹਨਾਂ ਨੂੰ ਰਿਕੁਐਸਟ ਕਰਕੇ ਉੱਥੇ ਵੀ ਨਾਕਾਬੰਦੀ ਕਰਾਈ ਹੈ ਸੋ that corresponding mirror ਨਾਕਾ ਵੀ ਐਸਟੈਬਲਿਸ਼ ਹੋ ਸਕੇ ਐਂਡ ਜੇ ਕੋਈ ਸ਼ੱਕੀ ਜਾਂ ਬਦਮਾਸ਼ ਬੰਦਾ ਹੈ, ਇਹ ਜਿਹੜੇ ਭੱਜਣ ਦੇ ਫਿਰਾਕ 'ਚ ਹੁੰਦਾ ਹੈ, ਉਹਦੇ ਉਹ ਜਿਹੜੇ ਮਨਸੂਬੇ ਉਹ ਕਾਮਯਾਬ ਨਾ ਹੋ ਸਕਣ।
ਸਰ, ਕੋਈ ਚੈਕਿੰਗ ਦੌਰਾਨ?
ਚੈਕਿੰਗ ਦੌਰਾਨ ਰਿਕਵਰੀਜ਼ ਹੋ ਰਹੀਆਂ ਹੈ। ਜਿਵੇਂ ਮੈਂ ਕਿਹਾ ਕਿ ਪਠਾਨਕੋਟ ਦੇ ਵਿੱਚ ਕਰੀਬਨ ਤੇਈ ਜਿਹੜੇ ਅ, ਨਾਕੇ ਇੰਸਟਾਲ ਕੀਤੇ ਅ, ਗਏ ਨੇ ਐਂਡ ਰਿਕਵਰੀਜ਼ ਹੋਈਆਂ ਹੈਗੀਆਂ, ਬਟ ਉਹਦਾ ਇੱਕ ਕੰਸੋਲੀਡੇਟਡ ਜਿਹੜਾ ਰਿਪੋਰਟ ਹੈ, ਦੋ ਵਜੇ ਅਸੀਂ ਇਹ ਅ, ਤੱਕ ਚੱਲਣਾ ਹੈ, ਉਸ ਤੋਂ ਬਾਅਦ will share with the media.
ਜੀ, ਤੁਸੀਂ ਸੁਣਿਆ ਐਸਐਸਪੀ ਪਠਾਨਕੋਟ ਦਾ, ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਜੋ ਵੀ ਕਵਰਿੰਗ ਕੀਤੀ ਹੈ, ਉਹਦਾ ਜੋ ਵੀ ਖੁਲਾਸਾ ਹੋਏਗਾ ਉਹ ਤਾਂ ਵੀ ਕੀਤਾ ਜਾਏਗਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, ਪਠਾਨਕੋਟ।